ਇੱਕ ਮੇਰਾ ਜਮਾਈ ਆਇਆ ਸੀਗਾ, ਅਸੀਂ ਤਿੰਨ ਚਾਰ ਜਣੇ ਉਰੀ ਬੈਠੇ, ਜਾਣ ਹੀ ਦਿੱਤਾ ਨਹੀਂ ਸਾਨੂੰ। ਕਹਿੰਦਾ ਮੈਨੂੰ ਮਾਰ ਦੇਣਗੇ, ਮਾਰ ਦੇਣਗੇ।
ਤੁਹਾਡਾ ਕੀ ਲੱਗਦਾ?
ਇਹ ਮੇਰਾ ਸਾਲਾ ਸੀਗਾ ਜੀ।
ਤੇ ਹੁਣ ਹੋਇਆ ਕੀ ਹੈ, ਮੈਟਰ ਕੀ ਹੋਇਆ?
ਹੋਇਆ ਕਿ ਉਹ ਧਮਕੀ ਦਿੰਦੇ ਹੋਣਗੇ ਆਉਂਦੇ ਜਾਂਦੇ ਦੇਖ ਕੇ। ਸਾਹਮਣੇ ਗੇਟ ਸੀਗਾ, ਸਾਹਮਣੇ ਕਮਰੇ ਦੇ ਵਿੱਚ ਪਿਆ ਸੀਗਾ ਜੀ ਇਹ।
ਤੇ ਕੌਣ ਧਮਕੀਆਂ ਦਿੰਦੇ?
ਧਮਕੀਆਂ ਦੂਜੀ ਪਾਰਟੀ ਵਾਲੇ ਜਿਹੜੇ ਜਿਹਨਾਂ ਸੱਟ ਵੀ ਨਹੀਂ ਲੱਗੀ ਤੇ ਦਾਖਲ ਹੋਏ ਨੇ।
ਤੇ ਪਹਿਲਾਂ ਕਿੰਨੀ ਦੇਰ ਦਾ ਝਗੜਾ ਚੱਲਦਾ ਇਹ?
ਇਹ ਝਗੜਾ ਸਾਡਾ ਇਹਨਾਂ ਨਾਲ ਤਾਂ ਹੈ ਨਹੀਂ, ਤੇ ਮਸ਼ੀਨ ਤੋਂ ਆਇਆ ਸੀਗਾ ਜੀ। ਹੁਣ ਅਜੇ ਹਫਤਾ ਹੋਇਆ ਇਹਨੂੰ ਆਏ ਨੂੰ ਉਦੋਂ।
2 ਤਰੀਕ ਇੱਕ ਦਿਨ ਹੋਇਆ ਹੀ, ਦੂਏ 2 ਤਰੀਕ ਨੂੰ ਸਰ ਜੀ ਹੋਇਆ ਇਹ ਝਗੜਾ।
ਫਿਰ ਕੀ ਕਹਿੰਦੇ, ਪੁਲਿਸ ਨਾਲ ਗੱਲ ਕੀਤੀ ਤੁਸੀਂ?
ਹਾਂ ਜੀ, ਸੁਣ
ਹਾਂ।
ਇਹ ਸਿਵਲ ਹਸਪਤਾਲ ਕੁਲਵਿੰਦਰ ਸਿੰਘ ਸਨ ਆਫ ਕੀ ਦੱਸਿਆ, ਬੁੱਧ ਰਾਮ ਵਾਸੀ ਰਸੂਲੜਾ ਪਿੰਡ ਹੈ, 2/5 ਦਾ ਇੱਥੇ ਦਾਖਲ ਸੀਗਾ। ਇਹਦੇ ਬਿਆਨ ਤੇ ਪਹਿਲਾਂ ਸਦਰ ਥਾਣੇ ਪਰਚਾ ਦਰਜ ਹੋਇਆ ਵਾ। ਇਹਨੇ ਅੱਜ ਆਪਣੇ ਤੀਜੀ ਮੰਜ਼ਿਲ ਤੇ ਬਾਥਰੂਮ ਦੇ ਕੁੰਡੀਆਂ ਲਗਾ ਕੇ ਅੰਦਰੋਂ ਪਾਈਪਾਂ ਨਾਲ ਚੜ੍ਹ ਕੇ ਛੱਤ ਤੋਂ ਛਾਲ ਮਾਰਤੀ ਆ। ਸਾਨੂੰ ਜਦੋਂ ਪਤਾ ਲੱਗਿਆ ਸੀ, ਆ ਕੇ ਮੌਕਾ ਦੇਖਿਆ ਸਾਰਾ ਕੁਝ, ਵੀਡੀਓ ਕੈਮਰੇ ਵੀ ਚੈੱਕ ਕੀਤਾ, ਇਹਨੇ ਆਪ ਛਾਲ ਮਾਰੀ ਆ।